ਬਹੁਤ ਵੀਰ ਵੀਰੇ ਪੁੱਛਦੇ ਹੁੰਦੇ ਨੇ ਕਿਹੜੀ ਗਰਾਰੀ ਕਿਹੜੀ ਚੱਲੂਗੀ, ਕਿਵੇਂ ਰੋਟਾਵੀਟਰ ਦੇ ਚੱਕਰ ਵੱਧਦੇ ਨੇ, ਕਿਵੇਂ ਘਟਦੇ ਨੇ। ਆਜੋ ਵੀਰੇ ਤੁਹਾਨੂੰ ਦੱਸੀਏ। ਤੇ ਜਿਵੇਂ ਵੀਰੇ ਮੰਨ ਲਓ ਜਿਹੜੀ ਇਹ PTO ਦੇ ਸਾਹਮਣੇ ਗਰਾਰੀ ਹੈ, ਇਹ ਜੇ ਵੀਰੇ ਆਪਾਂ ਛੋਟੀ ਕਰਾਂਗੇ ਤਾਂ ਰੋਟਾਵੀਟਰ ਦੇ ਚੱਕਰ ਘਟ ਜਾਣਗੇ, ਮਤਲਬ ਜਾਣੀ ਟਰੈਕਟਰ ਦੇ ਉੱਤੇ ਲੋਡ ਘਟ ਜੂਗਾ। ਜੇ ਤੁਹਾਡਾ ਕੋਈ ਲੋਡ ਬਾਹਲਾ ਜ਼ਿਆਦਾ ਲੈ ਰਿਹਾ ਟਰੈਕਟਰ ਤਾਂ ਘਟ ਜੂਗਾ। ਜਿਹੜੀ ਇਹ ਵੱਡੀ ਗਰਾਰੀ ਹੈ ਇੱਧਰ ਪਾਵਾਂਗੇ, ਜੇ ਵੱਡੀ ਇੱਧਰ ਪਾਤੀ, ਛੋਟੀ ਉੱਧਰ, ਤਾਂ ਚੱਕਰ ਘਟ ਜਾਣਗੇ। ਠੀਕ ਹੈ ਜੀ। ਜਦੋਂ ਵੱਡੀ ਆਪਾਂ ਇਹਦੇ ਉੱਤੇ ਪਾਤੀ, ਇੱਧਰਲੀ ਸਾਈਡ ਪਾਤੀ PTO ਦੇ ਸਾਹਮਣੇ, ਹੁਣ ਆਪਾਂ ਬਦਲੀ ਇਹ ਗਰਾਰੀ ਵੀਰੇ, ਹੁਣ ਚੱਕਰ ਇੰਨੇ ਜ਼ਿਆਦੇ ਵੱਧ ਜਾਣਗੇ ਤਾਂ ਕਰਕੇ ਬਦਲੀ ਹੈ। ਹੁਣ ਵੀਰੇ ਕੱਦੂ ਦਾ ਸੀਜ਼ਨ ਹੈ, ਕੱਦੂ ਦੇ ਵਿੱਚ ਲੋਡ ਤਾਂ ਹੁੰਦਾ ਨਹੀਂ, ਪਾਣੀ ਪਾਣੀ ਜਿਹਦੇ ਉੱਤੇ ਫਿਰਦਾ ਰਹਿੰਦਾ ਰੋਟਾਵੀਟਰ 'ਚ ਇਹ ਆਪਾਂ, ਕਿਉਂਕਿ ਲੋਡ ਬਿਲਕੁਲ ਨਾ ਮਾਤਰ ਹੁੰਦਾ ਹੈ। ਅਸੀਂ ਵੱਡੀ ਇਹ ਇੱਧਰ ਤਾਂ ਪਾਈ ਹੈ ਤਾਂ ਕਿ ਮਤਲਬ ਘੱਟ ਸਪੀਡ ਦੇ ਵਿੱਚ ਬਹੁਤ ਜ਼ਿਆਦਾ ਚੱਕਰ ਬਣ ਜਾਣ ਉਹਦੇ। ਉਹਦੇ ਨਾਲ ਕੀ ਹੈ ਵੀਰੇ, ਤੇਲ ਵੀ ਟਰੈਕਟਰ ਬਹੁਤ ਘੱਟ ਖਾਂਦਾ ਹੈ। ਮੰਨ ਲਓ ਜੇ ਤੁਹਾਡਾ 3, 3.5 ਲੀਟਰ ਖਾਂਦਾ ਤਾਂ 2-2.5 ਤੇ ਆ ਜਾਊਗਾ, ਕਿਉਂਕਿ ਆਪਣੇ ਚੱਕਰ ਵੱਧ ਗਏ। ਜਿੱਥੇ ਆਪਾਂ ਦੂਜੇ ਲੋਹ 'ਚ ਕੱਦੂ ਕਰਦੇ ਹਾਂ, ਉੱਥੇ ਤੀਜੇ ਲੋਹ 'ਚ ਕਰ ਲਿਓ, ਰੇਸ ਘਟਾ ਲਿਓ। ਮਤਲਬ ਉਹਦੇ ਨਾਲ ਕੀ ਹੈ ਵੀਰੇ, ਬਹੁਤ ਜ਼ਿਆਦਾ ਤੇਲ ਘੱਟ ਖਾਊਗਾ ਟਰੈਕਟਰ, ਕਿਉਂਕਿ ਜ਼ੋਰ ਤਾਂ ਲੱਗਦਾ ਨਹੀਂ, ਚੱਕਰ ਇਹਦੇ ਇੱਥੋਂ ਵੱਧ ਗਏ ਬਹੁਤ ਜ਼ਿਆਦਾ। ਤੁਸੀਂ ਇਹ ਨੁਕਤਾ ਵਰਤ ਕੇ ਦੇਖਿਓ ਵੀਰੇ, ਵੱਡੀ ਗਰਾਰੀ ਇੱਧਰ ਪਾ ਦਿਓ। ਹਾਂ, ਜੇ ਤੁਸੀਂ ਲੋਡ ਦਾ ਕੰਮ ਕਰਨਾ ਹੈ, ਜਦੋਂ ਕੋਈ ਸੁੱਕੀ ਵਾਹਣੀ ਹੈ, ਸਿਰਫ 5 ਮਿੰਟਾਂ ਦਾ ਹੀ ਕੰਮ ਹੈ, ਇਹਨੂੰ ਮੂਧਾ ਸਿੱਟੋ, ਦੋ ਲੌਕ ਨੇ, ਸਿਰਫ 5 ਮਿੰਟਾਂ ਤੋਂ ਵੀ ਵੱਧ ਨਹੀਂ ਲੱਗਦੇ ਵੀਰੇ, ਤਾਂ ਤੁਸੀਂ ਉੱਥੇ ਪਾ ਲਿਓ ਤੇ ਵੱਡੀ ਗਰਾਰੀ ਨੂੰ ਉੱਧਰ ਪਾ ਲਓ ਤਾਂ ਕਿ ਤੁਹਾਡੇ ਚੱਕਰ ਵੱਧ ਜਾਣ। ਕੱਦੂ ਦੇ ਵਿੱਚ ਵੀਰੇ ਤੁਹਾਡਾ, ਮੈਂ ਜ਼ਿਆਦਾ ਤਾਂ ਕਹਿੰਦਾ ਨਹੀਂ, ਜੇ 20 ਕਿੱਲੇ ਕਰੋਗੇ ਤਾਂ ਐ ਮੰਨ ਕੇ ਚੱਲੋ 2-3 ਹਜ਼ਾਰ ਦਾ ਡੀਜ਼ਲ ਬਚ ਜੂਗਾ। ਠੀਕ ਹੈ ਵੀਰੇ, ਤੇ ਬਹੁਤ ਵਧੀਆ ਕੱਦੂ ਕਰੂਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਤੇ ਕੋਈ ਹੋਰ ਖੇਤੀ ਦਾ ਸੰਦ ਲੈਣਾ ਹੁੰਦਾ ਕਿਸੇ ਮੇਰੇ ਵੀਰ ਨੇ, ਉਹ ਵੀ ਆਪਣੇ ਕੋਲੇ ਸਾਰੇ ਮਿਲ ਜਾਂਦੇ ਨੇ, ਮਲਚਰ, ਪਲੋ, ਰੋਟਾਵੀਟਰ ਵਗੈਰਾ। ਕਿਸੇ ਵੀ ਵੀਰ ਨੇ ਲੈਣੇ ਨੇ, ਸੰਪਰਕ ਕਰ ਲਿਓ। ਤੇ ਜੇ ਜਾਣਕਾਰੀ ਵਧੀਆ ਲੱਗੀ, ਸ਼ੇਅਰ ਕਰ ਦਿਓ। ਤੇ ਗਰਾਰੀਆਂ ਬਾਰੇ ਵੀਰੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨੌਲੇਜ ਦੇਵਾਂਗੇ ਕਿ ਕਿਹੜੇ ਟਰੈਕਟਰ ਦੇ ਕਿਹੜੀ ਪਊਗੀ, ਕਿਹੜੇ ਦੇ ਕਿਹੜੀ ਪਊਗੀ। ਤਾਂ ਕਰਕੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ। ਤੇ ਧੰਨਵਾਦ ਵੀਰੇ।